ਛੇਤੀ ਛੇਤੀ ਲਾਓ ਜੀ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ!
ਓਏ ਸਾਨੂੰ ਕੋਈ ਸਾਡੇ ਸਾਈਨ ਨਹੀਂ ਹੋਏ। ਜਿਨ੍ਹਾਂ ਨੇ ਮਾਰਿਆ ਉਹਨਾਂ ਤੋਂ ਸਾਈਨ ਕਰਵਾ ਕੇ ਲੈ ਕੇ ਚੱਲਿਆ ਮੁਲਾਹਜ਼ਾ ਕਰਕੇ। ਹਾਂ।
ਬਿਆਨ ਤੁਸੀਂ ਲਿਖੇ ਨਹੀਂ ਜੀ ਜਿਹੜੇ ਅਸੀਂ ਲਿਖਾਉਂਦੇ ਸੀ।
ਬਿਆਨ ਲਿਖਾਏ ਆ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਜਿੰਨਾ ਚਿਰ ਦੋਸ਼ੀ ਗ੍ਰਿਫਤਾਰ ਨਹੀਂ ਹੁੰਦੇ, ਠੀਕ ਹੈ, ਓਨਾ ਚਿਰ ਸਾਡੀ ਕੋਈ ਕੁਛ ਨਹੀਂ ਕਰਨਾ।
ਸਾਡੀ ਐਸਪੀ ਨੇ ਨਹੀਂ ਗੱਲ ਸੁਣੀ, ਸਾਡੀ ਐਸਐਚਓ ਨੇ ਨਹੀਂ ਗੱਲ ਸੁਣੀ। ਐਸਐਚਓ ਆਇਆ, ਡੀਐਸਪੀ ਆਇਆ, ਸਾਡੀ ਕੋਈ ਗੱਲ ਨਹੀਂ ਸੁਣੀ। ਸਾਡੇ ਵਿਆਹਾਂ ਤੱਕ ਫਰੋਲੇ, ਪੋਤੜੇ ਫਰੋਲੇ ਸਾਡੇ। ਤੁਸੀਂ ਕਿੱਥੇ ਵਿਆਹ ਕਰਾਇਆ, ਕਿਹਦੇ ਨਾਲ ਕਰਾਇਆ? ਆਹ ਕੁਛ ਪੁਲਿਸ ਵਾਲੇ ਨੇ, ਐਸਪੀ ਨੇ ਸਾਥੋਂ ਪੁੱਛਿਆ, ਠੀਕ ਹੈ ਨਾ? ਸਾਡੀ ਕੋਈ ਸਾਡੇ ਵਿਆਹਾਂ ਤੱਕ ਕੀ ਮਤਲਬ ਸੀਗਾ, ਹੈਂ? ਉਹ ਕੀ ਫਰੋਲਣ ਦੀ? ਸਾਡਾ ਮੁੰਡਾ ਮਰਿਆ। ਲੋਕਾਂ ਦੇ ਪੁੱਤ ਫਾਹਾ ਲੈ ਕੇ ਮਰਦੇ ਆ ਨਾ, ਪਿੱਛੇ ਗੰਢ ਹੁੰਦੀ ਹੈ, ਸਾਡੇ ਪੁੱਤ ਦੇ ਮੂਹਰੇ ਸੀ। ਮੂਹਰੇ ਗੰਢ ਦੇ ਕੇ ਫਾਹਾ ਕਿਵੇਂ ਲੈ ਲੂਗਾ ਮੁੰਡਾ? ਦੇਖੋ ਤੁਸੀਂ, ਮੂਹਰੇ ਗੰਢ ਕਿਵੇਂ ਆ ਜੂਗੀ? ਪਿੱਛੇ ਹੁੰਦੀ ਹੈ ਗੰਢ। ਅਸੀਂ 40 40 ਸਾਲ ਦੀ ਉਮਰ ਹੋ ਗਈ ਸਾਡੀ, ਸਾਨੂੰ ਪਤਾ ਹੈਗਾ।
ਜਾਣ ਤਾਂ ਬਹੁਤ ਜਗ੍ਹਾ ਪਈ ਆ ਜੀ।
ਨਾ, ਮੁਲਾਜ਼ਮ ਬੁਲਾ ਲਓ ਫਿਰ, ਫੇਰ ਹੀ ਜਾਣ ਦੇ। ਮੁਲਾਜ਼ਮ ਬੁਲਾ ਲਓ। ਹਾਂ, ਸਹੀ ਹੈ।
ਸਾਡਾ ਜੀ ਮੁੰਡਾ ਬਾਹਰ ਕੱਢਿਆ ਜਾਵੇ, ਸਾਡਾ ਮੁੰਡਾ ਬਾਹਰ ਕੱਢਿਆ ਜਾਵੇ।
ਆਹ ਲੈਣ ਵਾਲਾ ਧੌਣ ਵਿੱਚ ਆਉਂਦੀ ਆ, ਆਹ ਲੈਣਾ ਧੌਣ ਵਿੱਚ ਆਉਂਦੀ ਨੀ, ਇਹਦੇ ਗਲ ਵਿੱਚ ਆ।
ਸੱਦਿਆ ਉਹਨੂੰ। ਉਹ ਤੇ ਕਾਰਵਾਈ ਕਰਨ ਦੀ ਵਜ੍ਹਾ ਉਹਨੂੰ ਲਾਸ਼ ਦਿੰਦੇ ਆ ਉਹਨਾਂ ਨੂੰ, ਸਾਡੇ ਮੁੰਡੇ ਦੀ। ਕਾਰਵਾਈ ਨਹੀਂ ਕਰਦੇ ਉਹਨਾਂ ਤੇ।
ਕਾਰਵਾਈ ਨਹੀਂ ਕਰਦੇ ਪੁਲਿਸ ਵਾਲੇ।
ਸਾਨੂੰ 3 ਦਿਨ ਹੋ ਗਏ, ਤੀਜਾ ਦਿਨ ਹੋ ਗਿਆ ਅੱਜ।
ਪੁਲਿਸ ਪ੍ਰਸ਼ਾਸਨ ਮਰਦਾਬਾਦ! ਪੁਲਿਸ ਪ੍ਰਸ਼ਾਸਨ ਮਰਦਾਬਾਦ! ਪੁਲਿਸ ਪ੍ਰਸ਼ਾਸਨ ਮਰਦਾਬਾਦ! ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮਰਦਾਬਾਦ! ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮਰਦਾਬਾਦ! ਮੁਰਦਾਬਾਦ! ਲਿਆਓ ਸਾਈਨ ਦਿਖਾਓ, ਕਿੱਥੇ ਕੀਤੇ ਆ? ਸਾਡੇ ਸਾਈਨ ਦਿਖਾਓ ਕਿੱਥੇ ਆ?
ਕੀ ਗੱਲ ਹੋਈ ਹੈ?
ਸਾਡਾ ਮੁੰਡਾ ਸਹੁਰੇ ਨੇ ਮਾਰਤਾ।
ਮਾਰਤਾ ਰਾਤ ਨੂੰ ਬਾਹਰ ਦੇ ਕੋਲ ਆਪ ਹੀ ਕੁਛ ਮੈਂ ਹੈ ਨਹੀਂ ਸੀ ਕੋਲ, ਹੁਣ ਲਈ ਜਾਂਦੇ ਆ।
ਘਰੇ ਗਿਆ ਸੀ ਮੁੰਡਾ, ਪਹਿਲਾਂ ਕੁੱਟ ਕੇ ਇਹਨਾਂ ਨੇ ਫੜਾਤਾ ਥਾਣੇ ਵਾਲੇ ਜਾਵੜੇ, ਬੱਲੂਆਂ ਨੇ ਥਾਣੇ ਵਾਲੇ ਚ ਫੜਾਤਾ। ਉੱਥੋਂ ਅਸੀਂ ਛੜਾ ਕੇ ਲੈ ਗਏ ਮੁੰਡੇ ਨੂੰ, 10-20 ਦਿਨ ਹੋ ਗਏ, ਠੀਕ ਹੈ, ਛੜਾ ਕੇ ਲੈ ਗਏ। ਉਦੋਂ ਬਾਹਰ ਫਿਰ ਬਹੂ ਨੇ ਫੋਨ ਕੀਤਾ, ਬਹੂ ਨੇ ਫੋਨ ਕੀਤਾ ਵੀ ਆ ਜਾ ਤੂੰ। ਮੁੰਡੇ ਨੂੰ 15,000 ਰੁਪਇਆ ਦੇ ਕੇ ਤੋਰਿਆ, ਠੀਕ ਹੈ। ਇਹਨਾਂ ਨੇ ਰਾਤ ਨੂੰ ਘਰੇ ਨਹੀਂ ਵੜਨ ਦਿੱਤਾ। ਇਹਨਾਂ ਨੇ ਮੁੰਡੇ ਨੂੰ ਕੁੱਟ ਕੇ ਮੁੜ ਕੇ ਇਹਨਾਂ ਨੇ ਫਾਹਾ ਦੇ ਕੇ ਇਹਨਾਂ ਨੇ ਮਾਰਿਆ।
ਉਹਨਾਂ ਨੂੰ ਗੱਡੀ 'ਚ ਪਾਈ ਬੈਠੇ ਆ ਮੁਲਾਜ਼ਮ ਆਪਦੇ ਨਾਲ।
ਜਿਨ੍ਹਾਂ ਨੇ ਮਾਰਿਆ ਮੁਲਾਜ਼ਮ।
ਮੇਰਾ ਨਾਂ ਮੁੰਡਾ ਜੀ ਲੈਣ ਆਇਆ ਸੀ, ਬਹੂ ਨੂੰ ਫੋਨ ਕੀਤਾ ਮੈਨੂੰ ਲੈ ਜਾ ਕੇ। ਮੇਰਾ ਪੁੱਤ ਲੈਣ ਆ ਗਿਆ, 15,000 ਰੁਪਇਆ ਦਿੱਤਾ ਮੇਰੇ ਪੁੱਤ ਨੂੰ। ਮੈਂ ਕਿਹਾ ਲੈ ਜਾ ਕੇ ਜਾਵੜਾ ਪੁੱਤ, ਮੈਂ ਕਿਹਾ ਜਾ ਜਾ ਕੇ ਦੋ ਮੁੰਡੇ ਬਹੂ ਕੋਲੇ। ਮੇਰਾ ਮੁੰਡਾ ਆਇਆ ਤੇ ਬਹੂ ਨੇ ਫੋਨ ਕੀਤਾ, ਬਹੂ ਦਾ ਇੱਥੇ ਤੇ ਤੇਰਾ ਮੁੰਡਾ ਕੀ ਲੈਣਾ? ਮੈਂ ਕਿਹਾ ਤੈਨੂੰ ਲੈਣ ਆਇਆ, ਕੋਈ ਨਹੀਂ ਪੁੱਤ, ਰੌਲਾ ਨਾ ਪਾ। ਮੈਨੂੰ ਕਹਿੰਦਾ ਅੱਜ ਤੇਰਾ ਪੁੱਤ ਕਹਿੰਦੀ ਸੁੱਕਾ ਨਹੀਂ ਜਾਂਦਾ ਜੇ ਆ ਗਿਆ ਤਾਂ। ਕਹਿੰਦੀ ਇੱਥੋਂ ਇਹ ਗੱਲ ਕਹੀ ਮੇਰੀ ਨੂੰਹ ਨੇ ਮੈਨੂੰ ਫੋਨ ਤੇ।
ਕੀ ਨਾਮ ਹੈ ਤੁਹਾਡੇ ਮੁੰਡੇ ਦਾ? ਕੀ
ਮੇਰਾ ਨਾਮ ਲਵਪ੍ਰੀਤ ਆ।
ਕਿੰਨੀ ਉਮਰ ਸੀਗੀ?
20-22 ਸਾਲਾਂ ਦਾ ਮਸਾਂ ਹੋਇਆ ਸੀਗਾ, ਜਮੇ ਛੋਟਾ ਹੀ ਮੁੰਡਾ, ਜਮੇ ਆਪਦੀ ਮਰਜ਼ੀ ਨਾਲ।
ਮੌਤ ਕਾਹਦੇ ਨਾਲ ਕਿਵੇਂ ਹੋਈ ਤੇ ਕੀ ਕਾਰਨ ਸੀ?
ਮੌਤ ਜੀ ਇਹਨਾਂ ਨੂੰ ਲੈਣ ਆਇਆ ਸੀ ਆਪਦੀ ਬਹੂ ਨੂੰ, ਇਹਨਾਂ ਨੇ ਰਾਤ ਨੂੰ ਕੁੱਟਮਾਰ ਕੀਤੀ ਮੇਰੇ ਪੁੱਤ ਨੂੰ। ਪਤਾ ਨਹੀਂ ਇਹਨਾਂ ਨੇ ਫਾਹਾ ਦੇ ਕੇ ਕੀ ਕੀਤਾ, ਫਾਹਾ ਦੇ ਕੇ ਮੇਰੇ ਪੁੱਤ ਦੇ ਸਾਰਾ ਕੁਝ ਨਿਸ਼ਾਨ ਹੈਗਾ।
ਸਾਨੂੰ ਸੱਦਿਆ ਵੀ ਨਹੀਂ
ਛੱਡਿਆ।
ਹੁਣ ਕੀ ਹੋਇਆ ਇੱਥੇ?
ਇੱਥੇ ਇਹਨਾਂ ਨੇ ਆਪ ਸਾਰਾ ਕੁਝ ਕਰਤਾ, ਮੈਨੂੰ ਪਤਾ ਨੀ ਲੱਗਿਆ। ਇਹਨਾਂ ਨੇ ਮੁਲਾਜ਼ਾ ਕਰਤਾ, ਆਪ ਸਾਰਾ ਸਾਈਨ ਕਰਤੇ, ਆਪ ਮੇਰੇ ਪੁੱਤ ਦਾ ਮੁਲਾਜ਼ਾ ਕਰਾਤਾ, ਆਪ ਮੈਨੂੰ ਲੈ ਕੇ ਜਾਂਦੀ। ਮੈਂ ਮੌਕੇ ਤੇ ਆ ਗਈ ਇੱਥੇ, ਮੌਕੇ ਤੇ ਮੈਂ ਆ ਗਈ, ਮੈਂ ਪਹੁੰਚ ਗਈ, ਮੈਂ ਗੱਡੀ ਰੋਕੀ ਹੈ, ਮੈਂ ਗੱਡੀ ਰੋਕੀ ਜੀ ਇੱਥੇ ਆ ਕੇ। ਮੇਰੇ ਮੁੰਡੇ ਨੂੰ ਹੁਣ ਵੀ ਕੱਢ ਕੇ ਚੋਰ ਕੋ, ਮੈਂ ਤੋਂ ਚੋਰ ਕੋ ਲੈ ਕੇ ਜਾਂਦੇ ਸੀ ਮੇਰੇ ਪੁੱਤ ਨੂੰ ਇਹ, ਮੈਨੂੰ ਪਤਾ। ਹਾਂ, ਹੁਣ ਸਰਕਾਰ
ਪੁਲਿਸ ਕਾਰਵਾਈ ਨਹੀਂ ਕਰ ਰਹੀ?
ਹਾਂ ਜੀ, ਮੇਰੀ ਸੁਣਾਈ ਨਹੀਂ ਹੁੰਦੀ ਜੀ, ਮੇਰੀ ਸੁਣਾਈ ਨਹੀਂ ਹੋਈ ਜੀ। ਸਹੁਰੇ ਮੁੰਡੇ ਸੱਸ, ਸਹੁਰਾ ਜਿਹਨਾਂ ਨੇ ਮਾਰੇ ਸੀ, ਉਹ ਗੱਡੀ ਦੇ ਵਿੱਚ ਬੈਠੇ ਟਾਈਮ ਉਹ ਲੈ ਕੇ ਜਾਂਦੇ ਮੇਰੇ ਪੁੱਤ ਨੂੰ। ਮੇਰੀ ਪੁਲਿਸ ਮੇਰੀ ਸੁਣਾਈ ਨਹੀਂ ਕਰਦੀ ਇਸ ਗੱਲ ਦੀ। ਸਰਪੰਚ ਰਲਿਆ ਹੋਇਆ, ਪੈਸੇ ਪੂਸੇ ਦੇ ਕੇ ਕੰਮ ਕਰਾਈ ਜਾਂਦਾ ਸਰਪੰਚ। ਮੇਰੀ ਸੁਣਾਈ ਨਹੀਂ ਹੁੰਦੀ ਇਸ ਗੱਲ ਦੀ। ਇਹਨਾਂ ਨੇ ਫਾਹਾ ਦੇ ਕੇ ਰਾਤ ਨੂੰ 9 ਵਜੇ ਕੁੱਟ ਕੇ ਕੱਲ ਰਾਤ ਨੂੰ ਮੁੰਡਾ ਮਾਰਿਆ ਮੇਰਾ ਇਹਨਾਂ ਨੇ।
2 ਦਿਨ ਹੋ ਗਏ ਮੁੰਡਾ ਮਾਰੇ।
2 ਦਿਨ ਹੋ ਗਏ ਮੇਰਾ ਮੁੰਡਾ ਨੂੰ। ਮੈਂ ਕੋਲ ਮੈਨੂੰ ਪੁੱਛੇ ਮੇਰਾ ਕਿਤੇ ਸਾਈਨ ਨਹੀਂ ਹੋਏਗਾ, ਕਿਤੇ ਮੇਰਾ ਕੁਝ ਨਹੀਂ ਹੋਏਗਾ।
ਇਹਨਾਂ ਨੇ ਪੈਸਾ ਲੈ ਕੇ ਤੇ
ਪੈਸੇ ਖਾਦੇ ਪੁਲਿਸ ਵਾਲਿਆਂ ਨੇ। ਮੇਰੇ ਕੋਲ ਪੈਸੇ ਹੈ ਨਹੀਂ ਸੀ ਇਸ ਟਾਈਮ।
ਕਿੰਨਾਂ ਨੇ ਮਾਰਿਆ ਹੈਗਾ?
ਮੁੰਡੇ ਦੇ ਸਹੁਰਿਆਂ ਨੇ, ਸਹੁਰਿਆਂ ਨੇ ਮਾਰਿਆ ਮੇਰਾ ਮੁੰਡਾ।
ਹੁਣ ਕੀ ਹੋਇਆ ਹੈਗਾ?
ਲੈਣ ਗਿਆ ਸੀ, ਹੁਣ ਆਪ ਹੀ ਕਰਾ ਕੇ ਮਲਾਜਾ ਆਪ ਹੀ ਲਈ ਜਾਂਦੇ ਆ ਇਹ।
ਚੁੱਪ ਕਰੋ ਗੱਲ ਜੀ।
ਮੈਂ ਤਾਂ ਨਿਰਮਲ ਸਿੰਘ ਮੇਰਾ ਨਾਂ ਜੀ, ਕੁੜੀ ਦਾ ਡੈਡੀ ਐ ਮੈਂ ਜੀ, ਇਹ ਮੁੰਡੇ ਦਾ ਸਹੁਰਾ ਜੀ। ਇਹ ਮੁੰਡਾ ਇਹ ਪੂਰਾ ਮਾਮਲਾ ਇਹ ਹੈ ਨਾ ਜੀ, ਇਹ ਰਹਿੰਦਾ ਸੀ ਆਪਦੀ ਮਾਂ ਕੋਲੇ, 3-2.5 ਮਹੀਨੇ ਹੋ ਗਏ।
ਮਾਮਲਾ ਕੀ ਹੋਇਆ?
ਉਹ ਇਹਨਾਂ ਦੀ ਵਜ੍ਹਾ ਨਾਲ ਹੀ ਮਰਿਆ। ਕਹਿੰਦਾ ਮੈਂ ਮੂੰਹ ਦਿਖਾਉਣ ਜੋਗਰਾ ਨਹੀਂ ਰਹਿ ਗਿਆ ਜੀ। ਆਹ ਗੱਲ ਹੋਈ ਹੈ ਜੀ, ਕਹਿੰਦਾ ਮੈਂ ਮੂੰਹ ਦਿਖਾਉਣ ਜੋਗਰਾ ਨਹੀਂ ਰਹਿ ਗਿਆ ਬਾਹਰ ਜੀ।
ਇਹ ਪੂਰਾ ਮਾਮਲਾ ਕਦੋਂ ਹੋਇਆ, ਕਿਹੜੇ ਪਿੰਡ ਹੋਇਆ ਹੈਗਾ?
ਇਹ ਵਿਰਕ ਕਲਾਂ ਹੋਇਆ ਜੀ, ਕੱਲ ਹੋਇਆ ਜੀ ਇਹ।
ਮੌਕੇ ਤੇ ਪੁਲਿਸ ਆ ਗਈ ਸੀ?
ਹਾਂ ਜੀ, ਪੁਲਿਸ ਆ ਗਈ, ਪਿੰਡ ਦੀ ਪੰਚਾਇਤ ਆਈ, ਇਹ ਸਾਡੇ ਨਾਲ ਹੈ ਪਿੰਡ ਦੀ ਪੰਚਾਇਤ। ਪਿੰਡ ਦੀ ਪੰਚਾਇਤ ਨੇ ਵਿਰਕ ਕਲਾਂ ਦੀ ਜੀ।
ਪਿੰਡ ਦੀ ਪੰਚਾਇਤ ਹੈ?
ਹਾਂ।
ਹਾਂ ਜੀ।
ਤੇ ਹੁਣ ਕਾਰਨ ਕੀ ਹੈ, ਕਿਉਂ ਇਹਨੇ ਡੈਥ ਕਿਉਂ?
ਇਹਦਾ ਮੁਲਾਜ਼ਾ ਨਹੀਂ ਕਰਨ ਦਿੰਦੇ ਜੀ, ਇਹ ਕਹਿੰਦੇ ਤੁਹਾਡੇ ਤੇ ਕੇਸ ਪਾਉਣਾ। ਦੱਸੋ ਗਰੀਬ ਬੰਦਾ ਜੀ, ਦੋ ਬੱਚੇ ਇਹਦੇ ਕੁੜੀ ਦੇ ਜੀ, ਤੇ ਆਹ ਕੁੜੀ ਹੈ ਮੇਰੀ ਬੈਠੀ, ਵੇਖ ਲਓ ਹੁਣ ਤੁਸੀਂ।
ਦੋਨੋਂ ਬੱਚੇ ਕਿੰਨੇ ਸਾਲ ਦੇ ਆ?
ਇੱਕ 8 ਸਾਲ ਦਾ ਜੀ, ਇੱਕ 5 ਸਾਲ ਦਾ ਜੀ।
ਨਾ ਨਾ, ਇੱਕ 5 ਸਾਲ, ਇੱਕ 4 ਸਾਲ ਦਾ, ਇੱਕ 6 ਪੰਜਵਾਂ ਲੱਗਿਆ, ਇੱਕ ਨੂੰ ਛੇਵਾਂ ਲੱਗਿਆ।
ਹਾਂ ਤੇ ਇਹਦੀ ਭੈਣ ਤੇ ਮੇਰਾ ਨਾਮ ਬਈ ਰਾਜਪ੍ਰੀਤ ਆ।
ਕੀ ਨਾਮ ਕੀ ਹੈ ਤੁਹਾਡਾ? ਕੀ ਗੱਲ ਹੋਈ ਹੈ?
ਕੋਈ ਨਹੀਂ, ਮੇਰੇ ਨਾਲ ਤਾਂ ਵਧੀਆ ਹੱਸਦਾ ਖੇਡਦਾ ਗਿਆ ਸੀ, ਮੇਰੇ ਕੋਲੇ ਬੈਠਾ ਰਿਹਾ ਕਿੰਨਾ ਚਿਰ। ਕਹਿੰਦਾ ਮੇਰੀ ਮਾਂ ਪੁੱਠੇ ਲੱਛਣ ਕਰਦੀ ਹੈ, ਕਹਿੰਦਾ ਮੈਂ ਮੂੰਹ ਦਿਖਾਉਣ ਜੋਗਾ ਨਹੀਂ, ਤੇ ਆਪਾਂ ਦੋਨੇ ਕਹਿੰਦਾ ਭੱਠੇ ਤੇ ਰਹਿਣ ਲੱਗ ਜਗੇ। ਕਹਿੰਦਾ ਮੈਂ ਉਹਦੇ ਚਾਚੇ ਕੋਲੇ ਜਾਣਾ ਕੰਮ ਤੇ, ਕੰਮ ਦਾ ਪਤਾ ਕਰਕੇ ਆਉਣਾ। ਮੈਂ ਕਿਹਾ ਜਵਾਕਾਂ ਦੇ ਪੇਪਰ ਹੋ ਜਾਣਗੇ, ਆਪਾਂ ਇਕੱਠੇ ਰਹਿ ਪਾਂਗੇ ਚੱਲ। ਤੇ ਮੁੜ ਕੇ ਉੱਥੇ ਜਾ ਕੇ ਤੇ ਮੈਨੂੰ ਤਾਂ ਘਰੇ ਡੀਕੀ ਗਈ ਬਈ, ਘਰੇ ਨਹੀਂ ਮੁੜ ਕੇ ਆਇਆ। ਮੈਂ ਤੇ ਭਰਾ ਨੂੰ ਕਿਹਾ ਫੋਨ ਲਾ ਕੇ ਪੁੱਛ ਲਾ, ਆਂਦਾ ਮੇਰੇ ਇੰਨਾ ਕਹਿੰਦਾ ਉਹਨੇ ਮਰਨਾ, ਜਿੱਥੇ ਮਰਜ਼ੀ ਜਾਵੇ, ਕਹਿੰਦਾ ਮਰ ਜੂਗਾ ਨਸ਼ੇ ਕਰਕੇ।
ਕੀ ਕੰਮ ਕਰਦੇ ਸੀ ਇਹ?
ਇਹ ਭੱਠੇ ਤੇ ਬਈ ਡਰਾਈਵਰੀ ਕਰਦਾ ਸੀਗਾ। ਮੈਨੂੰ ਤਾਂ 8 ਸਾਲ ਹੋ ਗਏ, ਮੇਰੇ ਦੋ ਜਵਾਕ ਆ।
ਕਿੰਨੇ ਜਵਾਕ ਹੈ? ਤੁਹਾਨੂੰ ਘਰੇ ਕੀ ਕਹਿ ਕੇ ਗਿਆ ਸੀਗਾ ਇਹ?
ਘਰੇ ਕਹਿੰਦਾ ਮੈਂ ਕਾਲੇ ਕੋਲੇ ਜਾਣਾ, ਉਹਦੇ ਚਾਚੇ ਕੋਲੇ ਜਿਹੜਾ ਉੱਤੇ ਵਿੱਚ ਖੜਾ ਸੀ, ਭੱਠੇ ਤੇ ਜਾਣਾ ਕਹਿੰਦਾ ਮੈਂ, ਉਹਦੇ ਨਾਲ ਹੀ ਕੰਮ ਕਰਦਾ ਸੀ ਇਹ ਸ਼ੁਰੂ ਤੋਂ।
ਤੁਹਾਡੇ ਪਰਿਵਾਰ ਦੇ ਉੱਪਰ ਤਾਂ ਆਰੋਪ ਇਸ ਗੱਲ ਦੇ ਲਾ ਰਹੇ ਨੇ ਤੁਹਾਡੇ ਸਹੁਰਾ ਪਰਿਵਾਰ ਕਿ ਇਹਨਾਂ ਦੇ ਵੱਲੋਂ ਮਾਰਿਆ ਗਿਆ।
ਬਾਈ ਮੇਰੇ ਇੱਕ ਦੱਸ, ਮੇਰੇ ਦੋ ਜਵਾਕ ਆ, ਮੈਂ ਜਵਾਕ ਕਿਉਂ ਜੰਮਦੀ? ਜੇ ਮੈਂ ਮਾਰਨਾ ਹੁੰਦਾ ਸਾਡੇ ਪਹਿਲਾਂ ਹੀ ਮਾਰ ਦਿੰਦੇ। 8 ਸਾਲ ਹੋ ਗਏ ਮੈਨੂੰ ਨਾਲ ਰਹਿੰਦੇ।
ਕੀਤੀ ਹੈ ਤੁਹਾਡਾ?
ਕੋਈ ਨਹੀਂ ਬਈ, ਕੋਈ ਲੜਾਈ ਨਹੀਂ ਹੋਈ ਸਾਡੇ ਨਾਲ। ਅਸੀਂ ਵਿਰਕੀ ਰਹਿੰਦੇ ਬਈ, ਅਸੀਂ 7 ਸਾਲਾਂ ਦਾ। ਮੇਰਾ ਪਿਓ ਕਮਾਈ ਕਰਕੇ, ਮੇਰੇ ਪਿਓ ਕਮਾਈ ਕਰਕੇ ਨਾਲ ਤਾਂ ਮੇਰੇ ਜਵਾਕ ਪਾਲਦਾ, ਨਾਲੇ ਮੇਰੀ ਭੈਣ ਦੇ ਨਾਲ ਇਹਦਾ ਢਿੱਡ ਭਰਦਾ ਸੀ। ਇਹ ਨਸ਼ੇ ਕਰਕੇ 400 ਦਿਹਾੜੀ ਤੋਂ ਵੀ 300 ਦੇ ਨਸ਼ੇ ਕਰਦਾ ਸੀ। ਜਿੱਦੇ ਜਿੱਦੇ ਮਰਿਆ ਉਹਦੇ ਵੀ, ਜਿੱਥੇ ਨੇ ਫਾਹਾ ਲਿਆ ਭਰਾਵਾ, ਉੱਥੇ ਵੀ ਸ਼ਰਾਬ ਤੇ ਠੰਡਾ ਉਵੇਂ ਹੀ ਪਿਆ ਸੀ ਕੋਲੇ, ਸ਼ਰਾਬ ਕੋਲੇ ਪਈ ਸੀ ਉੱਥੇ ਵੀ।
ਨਸ਼ੇ ਵੀ ਕਰਦੇ ਸੀ?
ਤੇ ਨਸ਼ੇ ਬਹੁਤ ਕਰਦਾ ਸੀ ਬਈ, ਮੈਂ ਕੀ ਕਰਾਂ ਮੈਨੂੰ।
ਪੋਸਟਮਾਰਟਮ ਕਰਵਾ ਲਿਆ, ਕਰਵਾਉਣਾ ਜਾਂ ਕੀ ਦਿੱਕਤ?
ਬਈ ਅਸੀਂ ਤਾਂ ਐਂ ਆਖਿਆ ਵੀ ਸਾਡੇ ਮੇਰੇ ਜਵਾਕ ਨਾ ਰੋਲਣ, ਮੇਰੀ ਬੇਨਤੀ ਹੈ ਬਈ।
ਕੀ ਨਾਮ ਸੀ?
ਇੰਸਪੈਕਟਰ ਬਲਵਿੰਦਰ ਸਿੰਘ, ਥਾਣਾ ਸਦਰ ਬਠਿੰਡਾ ਜੀ।
ਕੀ ਮਾਮਲਾ ਕੀ ਹੋਇਆ ਪੂਰਾ, ਇੱਥੇ ਹੰਗਾਮਾ ਹੋਇਆ?
ਇਹ ਕੁਲਦੀਪ ਸਿੰਘ ਉਰਫ ਗੋਲੂ ਨੇ ਵਿਰਕ ਕਲਾਂ ਤੋਂ ਤੇ ਸੁਸਾਈਡ ਕੀਤਾ ਸੀ, ਸੂਏ ਦੀ ਪਟੜੀ ਦੇ ਦਰਖਤ ਨਾਲ ਲੜ ਕੇ ਸੁਸਾਈਡ ਕੀਤਾ ਤੇ ਉਹਦੇ ਸਬੰਧ ਚ ਉਹਦੀ ਵਾਈਫ ਦੇ ਬਿਆਨਾਂ ਤੇ ਕਾਰਵਾਈ ਕੀਤੀ ਜਾ ਰਹੀ ਆ। ਤੇ ਉਹਦੇ ਨਾਲ 8 ਸਾਲ ਹੋ ਗਏ ਵਿਆਹ ਹੋਏ ਨੂੰ ਤੇ ਦੋ ਬੱਚੇ ਆ, ਇੱਕ 6 ਸਾਲ ਦਾ ਬੇਟਾ, ਇੱਕ 5 ਸਾਲ ਦਾ ਬੇਟਾ, ਤੇ ਉਹਨਾਂ ਦੇ ਬਿਆਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇਹ ਹੰਗਾਮੇ ਦਾ ਕਾਰਨ ਕੀ ਦੇਖ ਰਹੇ ਹੋ ਤੁਸੀਂ ਕਿ ਵੀ ਲੜਕੇ ਦੇ ਪਰਿਵਾਰ ਵੱਲੋਂ ਹੰਗਾਮਾ ਕੀਤਾ ਜਾ ਰਿਹਾ, ਕਿ ਪੁਲਿਸ ਦੇ ਉੱਤੇ ਐਲੀਗੇਸ਼ਨ ਨਹੀਂ ਕਿ ਇਸ ਗੱਲ ਨੂੰ ਲੈ ਕੇ ਕਿ ਪੁਲਿਸ ਨੇ ਉਹਨਾਂ ਦੇ ਪਰਿਵਾਰ ਨੂੰ ਪੁੱਛਿਆ ਨਹੀਂ?
ਨਹੀਂ ਜੀ, ਕੋਈ ਐਲੀਗੇਸ਼ਨ ਨਹੀਂ ਜੀ। ਇਹ ਲੜਕਾ ਇੱਥੇ ਹੀ ਰਹਿ ਰਿਹਾ ਸੀ ਪਿਛਲੇ 20 ਸਾਲਾਂ ਤੋਂ, ਵਿਰਕ ਕਲਾਂ ਪਿੰਡ ਹੀ ਰਹਿ ਰਿਹਾ ਸੀ ਆਪਦੀ ਪਹਿਲਾਂ ਉਹਦੇ ਪਿਓ ਨਾਲ ਰਹਿੰਦਾ ਸੀ, ਉਸ ਤੋਂ ਬਾਅਦ ਉਹਦੀ ਘਰ ਵਾਲੀ ਨਾਲ ਰਹਿ ਰਿਹਾ ਪਿਛਲੇ 8-10 ਸਾਲਾਂ ਤੋਂ। ਇਹਨਾਂ ਦੇ ਪਰਿਵਾਰ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਨਹੀਂ, ਫਿਰ ਇਹ ਪਰਿਵਾਰ ਦੇ ਜਿਹੜੇ ਬਿਆਨ ਨੇ, ਇਹ ਕਹਿ ਰਹੇ ਨੇ ਕਿ ਪੁਲਿਸ ਨੇ ਉਹਨਾਂ ਨੂੰ ਪੁੱਛਿਆ ਨਹੀਂ, ਨਾ ਹੀ ਲਾਉਣ ਵੇਲੇ ਤੇ ਨਾ ਪੋਸਟਮਾਰਟਮ ਵੇਲੇ ਤੇ ਨਾ ਹੀ ਹੁਣ ਤੱਕ ਦਾ ਜਿਹੜਾ ਕਾਰਵਾਈ।
ਦੇਖੋ ਜੀ, ਅਸੀਂ ਇਹਨਾਂ ਦੇ ਬਿਆਨ ਲਿਖਣ ਨੂੰ ਤਿਆਰ ਹਾਂ ਜੀ। ਇਹਨਾਂ ਦੇ ਬਿਆਨ ਨੂੰ ਆਖਿਆ ਵੀ ਦਿਖਾਓ ਜੋ ਬਿਆਨ ਕਰ ਰਹੇ ਹੋ। ਤੇ ਇਹਨਾਂ ਦੀ ਮਾਂ ਇਹਨਾਂ ਤੋਂ ਇਹਨੂੰ ਛੱਡ ਕੇ ਕਰੀਬਨ 15 ਸਾਲ ਪਹਿਲਾਂ ਚਲੀ ਗਈ ਸੀ ਇੱਥੋਂ, ਤੇ ਕੱਲ੍ਹ ਇਹਨੇ ਮਾਤਾ ਆਈ ਹੈ ਕਰਕੇ, ਤੇ ਇਹ ਬੇਟਾ ਇਹਨਾਂ ਕੋਲੇ ਪਿਛਲੇ ਡੇਢ ਕੁ ਮਹੀਨਾ ਮਾਤਾ ਕੋਲ ਲਾ ਕੇ ਆਇਆ, ਹੁਣ ਆਪਣੇ ਘਰ ਵਾਲੀ ਕੋਲ ਰਹਿ ਰਿਹਾ ਸੀ।
ਠੀਕ ਹੈ, ਹੁਣ ਤੁਸੀਂ ਕੀ ਕਾਰਵਾਈ ਕਰ ਰਹੇ ਹੋ? ਪੋਸਟਮਾਰਟਮ ਕਰਵਾ ਰਹੇ ਹੋ ਜਾਂ ਇਹਨਾਂ ਦੇ ਪਰਿਵਾਰ ਨਾਲ ਸਹਿਮਤੀ ਬਣਾਓਗੇ ਪਹਿਲਾਂ?
ਨਹੀਂ, ਪੋਸਟਮਾਰਟਮ ਕਰਵਾ ਰਹੇ ਹਾਂ, 174 ਦੀ ਕਾਰਵਾਈ ਕਰ ਰਹੇ ਹਾਂ ਫਿਲਹਾਲ।